ਗੀਜ਼ਰ ਸਾਰਾ ਦਿਖਾ ਦਿਓ ਇੱਕ ਵਾਰੀ ਇਕੱਠੇ ਹੋ ਕੇ। ਗੀਜ਼ਰ ਵੀ ਬਹੁਤ ਵਧੀਆ ਵੀਡੀਓ ਹੋ ਗਈ ਭਾਜੀ। ਸਭ ਪੱਟ ਕੇ ਲੈ ਗਏ ਇੱਥੋਂ ਭਾਜੀ, ਉੱਪਰ ਸ਼ਾਵਰ ਹੈਡ, ਇਹ ਸਾਰਾ ਕੁਝ ਪੱਟ ਕੇ ਲੈ ਗਏ ਉਹ। ਜੀ ਇਹ ਸਾਰਾ ਕੁਝ ਇੱਥੋਂ ਜੀ ਦੇਖੋ, ਉਹਨਾਂ ਨੇ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ। ਸਾਡੇ ਕੋਲ ਸਟੀਲ ਦੇ ਬਰਤਨ ਪਏ ਸੀ ਤੇ ਚਾਂਦੀ ਦੇ ਬਰਤਨ ਪਏ ਸੀ, ਇਹਦੇ ਅੰਦਰ ਤਾਂਬੇ ਦੇ ਬਰਤਨ ਪਏ ਸੀ। ਉਹਨਾਂ ਨੇ ਜੋ ਜੋ ਮਿਲਿਆ ਉਹ ਸਭ ਕੱਢ ਕੇ ਲੈ ਗਏ ਜੀ। ਤੇ ਇਸ ਕਮਰੇ ਦਾ ਵੀ ਜੀ ਡਰੈਸਿੰਗ ਰੂਮ ਹੈ ਇੱਧਰ। ਇਸ ਕਮਰੇ ਦਾ ਏਸੀ ਉਹ ਲੱਗਾ ਜੀ, ਇੱਥੇ ਲੱਗਾ ਹੋਇਆ ਸੀ ਏਸੀ। ਦੇਖੋ ਜੀ, ਏਸੀ ਦਾ ਪੂਰਾ ਪੱਟ ਕੇ ਲੈ ਗਏ ਉੱਥੋਂ, ਪੂਰਾ ਖੁੱਲਾ ਪਿਆ ਜੀ। ਪਿੱਛੋਂ ਸਾਰਾ ਯੂਨਿਟ ਲਾ ਕੇ ਲੈ ਗਏ, ਕੁਛ ਨਹੀਂ ਛੱਡਿਆ ਉਹਨਾਂ ਨੇ ਜੀ। ਪਰ ਗੀਜ਼ਰ
ਹੂੰ।
ਉਹ ਦੇਖੋ, ਉੱਥੇ ਇੱਟਾਂ ਮਾਰ ਮਾਰ ਕੇ ਉਹ ਵਿੰਗਾ ਵੀ ਕਰਤਾ। ਦੇਖੋ ਭਾਜੀ, ਰੋਟੀ ਕੱਢਣ ਲਈ ਕਿੰਨੀ ਹਿੰਮਤ ਦੇਖੋ ਨਾ ਭਾਜੀ, ਕਿ ਆਵਾਜ਼ ਦੀ ਕੋਈ ਡਰ ਨਹੀਂ, ਕਿਸੇ ਚੀਜ਼ ਦਾ ਕੋਈ ਡਰ ਹੀ ਨਹੀਂ ਉਹਨਾਂ ਨੂੰ ਬੰਦਿਆਂ ਨੂੰ। ਇੱਥੇ ਟੋਇਲਟ ਆ ਦੇਖੋ, ਇੱਧਰ ਵੀ ਲੱਗਾ ਹੋਇਆ ਸਾਡੇ। ਜਿੰਨਾ ਪ੍ਰੈਸ਼ਰ ਨਾਲ ਸਾਫ਼ ਹੁੰਦਾ ਸੀ, ਉਹ ਸਾਰਾ ਸਟੀਲ ਦਾ ਜੈਕੁਆਰ ਕੰਪਨੀ ਦਾ ਜਾਂ ਕੋਲਰ ਕੰਪਨੀ ਦਾ ਲੱਗਾ ਹੋਇਆ ਸਮਾਨ ਸਾਰਾ ਲਾ ਕੇ ਲੈ ਗਏ। ਸਾਰਾ ਸ਼ਾਵਰ ਵਗੈਰਾ ਸਭ ਕੁਝ ਲਾ ਕੇ ਲੈ ਗਏ ਭਾਜੀ, ਸ਼ਾਵਰ ਹੈਡ। ਸਿਸਟਮ ਆ ਸਾਰਾ ਵਾਸ਼ਿੰਗ ਮਸ਼ੀਨ ਦਾ। ਉਹਨਾਂ ਨੇ ਕੁਝ ਨਹੀਂ ਛੱਡਿਆ ਸਾਈਡਾਂ 'ਚ ਚੀਜ਼ਾਂ, ਹੋਰ ਕੀ ਮਿਲ ਜਾਣਾ ਸੀ ਉਹਨਾਂ ਨੂੰ, ਉਹਦਾ ਮੈਨੂੰ ਇਹ ਨਹੀਂ ਸਮਝ ਆਉਂਦਾ ਭਾਜੀ। ਬੋਲਾਂ।
ਇਸ ਲੋਕਰ 'ਚ ਕੀ ਸੀਗਾ?
ਇਹਦੇ ਵਿੱਚ ਸੋਨੇ ਦੀ ਚੇਨਾਂ ਸੀ ਜੀ ਦੋ, ਤੇ ਤਿੰਨ ਅੰਗੂਠੀਆਂ ਸੀ ਸੋਨੇ ਦੀਆਂ। ਉਸ ਤੋਂ ਇਲਾਵਾ ਥੱਲੇ ਚਾਂਦੀ ਦੇ ਥਾਲ ਵਗੈਰਾ ਥੱਲੇ ਬੇ- ਨੀਚੇ ਨੀਚੇ ਵਾਲੇ ਫਲੋਰ ਤੇ ਸੀ। ਇਸ ਫਲੋਰ ਤੇ ਲੋਕਰ ਦੇ ਵਿੱਚ ਪਿਆ ਸੀ ਸੋਨੇ ਦਾ ਸਮਾਨ ਸਾਡਾ। ਪੂਰਾ ਬੰਦ ਸੀ ਕਮਰਾ, ਲੋਕ ਲੂਕ ਸਭ ਤੋੜ ਕੇ ਗਏ। ਲਾ ਕੇ ਲੈ ਗਏ, ਸਟੈਬਲਾਈਜ਼ਰ ਲਾ ਕੇ ਲੈ ਗਏ ਜੀ, ਤੇ ਆਪਣਾ ਉਹ ਪੱਟਣ ਦੀ ਕੋਸ਼ਿਸ਼ ਕੀਤੀ। ਇੱਕ ਟੀਵੀ ਸੀ, ਟੀਵੀ ਲੈ ਗਏ, ਇੱਥੇ ਪਿਆ ਸੀ। ਇਹ ਚਾਰ ਆਈਟਮਾਂ ਇੱਧਰੋਂ ਲੈ ਕੇ ਗਏ। ਬਾਕੀ ਜੀ ਇਸ ਕਮਰੇ ਦਾ ਬਾਥਰੂਮ ਖਾਲੀ ਕੀਤਾ ਉਹਨਾਂ ਨੇ ਪੂਰਾ। ਆ ਵੀ ਦਿਖਾ ਦਿੰਦੇ, ਸਾਰਾ ਕੁਝ ਚੀਜ਼ ਇੱਥੋਂ ਖਾਲੀ ਕਰਕੇ ਲੈ ਗਏ। ਮਤਲਬ ਉਹਨਾਂ ਨੇ ਸਾਰੀ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਸਾਡੇ ਅੰਦਰ ਸੋਨੇ ਦੀ ਚੇਨਾਂ ਵਗੈਰਾ ਪਈਆਂ ਸੀ, ਸਾਰਾ ਕੁਝ ਪਿਆ ਸੀ ਇਹਦੇ ਅੰਦਰ ਜੀ, ਉਹ ਲੈ ਗਏ ਕੱਢ ਕੇ ਇੱਥੋਂ। ਲੋਕਰ ਦੇ ਅੰਦਰ ਇੱਥੇ ਲੌਕ ਕੀਤਾ। ਸਾਰਾ ਸਮਾਨ ਲੈ ਕੇ ਜਾਣ ਦੀ ਅਗਲਾ ਅਗਲੀ ਵਾਰ ਵੀ ਆਉਣ ਲੱਗੇ ਸੀ, ਇੱਕ ਮਿੰਟ ਸਾਈਲੈਂਟ ਕਰ ਦੋ ਨੀਚੇ ਭਾਈ। ਸਾਰਾ ਸਮਾਨ ਇਹਨਾਂ ਨੇ ਖਿਲਾਰਿਆ ਹੋਇਆ। ਕਿਚਨ ਦਾ ਹਾਲ ਦੇਖੋ ਜੀ, ਇਹਨਾਂ ਨੇ ਕੁਝ ਨਹੀਂ ਛੱਡਿਆ ਜੀ ਬਿਲਕੁਲ। ਇੱਧਰ ਸਾਰਾ ਤੁਸੀਂ ਆ ਕੇ ਦੇਖੋ, ਕੁਝ ਨਹੀਂ ਛੱਡਿਆ, ਸਭ ਕੱਟ ਕੇ ਲੈ ਗਏ, ਚਿਮਨੀ ਵਗੈਰਾ ਕੁਝ ਨਹੀਂ ਛੱਡਿਆ ਇਹਨਾਂ ਨੇ। ਉਸ ਤੋਂ ਬਾਅਦ ਕੀ ਕਰ ਸਕਦੇ ਹਾਂ? ਸਾਰੇ ਸਾਡੇ ਬਰਤਨ, ਇੱਕ ਇੱਕ ਚੀਜ਼ ਸਭ ਪੱਟ ਕੇ ਖਰਾਬ ਕਰਕੇ ਲੈ ਗਏ ਉੱਪਰੋਂ।
ਵਿੱਚ ਪਾਈਪ ਪੂਈਪ ਇੱਥੇ ਸਿੱਟੇ ਹੋਏ ਆ।
ਵਿਸ਼ਵਾ ਉੱਤੇ ਲੱਗਾ ਸੀ।
ਇਹ ਅੰਕਲ ਉੱਪਰ ਪੱਖਾ ਲਾਉਣ ਦੀ ਕੋਸ਼ਿਸ਼ ਕਰ ਰਹੇ ਸੀ ਉਹ।
ਅੱਛਾ ਅੱਛਾ, ਪੱਖਾ ਲਾਉਣ।
ਤਾਂ ਹੀ ਤਾਂ ਲਾਉਣਾ ਸੀ, ਪੱਖਾ ਲਾਉਣ ਤਾਂ ਆਏ ਸੀ ਸਾਡੇ ਆਉਣ ਤੋਂ ਬਾਅਦ, ਚੋਰੀ ਤੋਂ ਬਾਅਦ ਉਹ ਦੁਬਾਰਾ ਫਿਰ ਆ ਗਏ ਅਗਲੇ ਦਿਨ।
ਆਹੋ।
ਆ ਸਾਨੂੰ ਜੋ ਪਤਾ ਲੱਗ ਇਹ ਸਭ ਕੁਝ ਕੁਰਸੀਆਂ ਲਾ ਕੇ ਉੱਪਰ ਚੜ੍ਹੇ ਹੋਏ ਸੀ। Washing machine, geyser. ਤੇ ਸ਼ੀਸ਼ੇ ਦੇ ਨਾਲ ਤਾਂ ਭਾਈ ਸਭ ਸਭ ਕੁਝ ਹੀ ਲੈ ਗਏ। ਗਏ ਕੋਲਡ ਡਰਿੰਕ ਦੇ ਗਏ, ਸਿਗਰਟਾਂ ਸਭ ਛੱਡ ਕੇ ਗਏ ਇੱਥੇ। ਤਾਂਬੇ ਦੇ ਤੇ ਅਹ, ਚਾਂਦੀ ਦੀਆਂ ਪਰਾਤਾਂ ਬੜਾ ਪ੍ਰੋਬਲਮ ਹੋ ਗਈ। ਪੁਲਿਸ ਨੇ ਭਾਜੀ ਕੁਝ ਨਹੀਂ ਕੀਤਾ ਅਜੇ ਤੱਕ, ਸਭ ਤੋਂ ਵੱਡੀ ਪ੍ਰੋਬਲਮ ਸੋਚੋ। ਮੈਂ ਲੈ ਆਊਂਗਾ ਕਾਪੀ ਉੱਤੇ, ਫੋਟੋ ਫੋਟੋ ਲੈ ਲੂੰਗਾ ਉੱਥੇ ਜਾ ਕੇ, ਉੱਥੋਂ ਉਹਦੇ ਕੋਲ ਹੀ ਹੈ ਮੈਡਮ ਕੋਲ। ਮੈਂ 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 ਲੈ ਲੈਂਦਾ, ਲੈ ਆਉਂਦਾ ਥਾਣੇ ਬੈਠ ਕੇ। ਐਸ ਐਸ ਸਾਹਿਬ ਆਏ ਨਹੀਂ ਕੱਲ੍ਹ ਤੱਕ, ਸਰਕਾਰ ਸਾਹਿਬ ਨਾ, ਉਹ ਕਿਉਂਕਿ ਰਾਸ਼ਨ ਵਗੈਰਾ ਵੀ ਕਾਪੀ ਤਾਂ ਨਹੀਂ ਹੈ, ਮੈਂ ਮੈਂ ਤਾਂ ਰਿਟਨ ਚ ਲਿਸਟ ਲਿਖ ਕੇ।
ਲਾਈਟ ਹੈ ਨਹੀਂ।
ਹਾਂਜੀ ਭਾਜੀ, ਕੀ ਨਾਮ ਜੀ?
ਜੀ, ਮੇਰਾ ਨਾਮ ਇਸ਼ਾਨ ਸ਼ਰਮਾ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ?
ਜੀ, ਅਸੀਂ ਇੱਥੇ ਨਿਊ ਦਰਸ਼ਨ ਨਗਰ ਰਹਿੰਦੇ ਹਾਂ ਨਕੋਦਰ। ਇਹ ਸਾਡੀ ਕੋਠੀ ਹੈ ਇੱਥੇ ਤੇ ਅ, ਪਿਛਲੇ ਪੰਦਰਾਂ ਵੀਹ ਦਿਨ ਤੋਂ ਅਸੀਂ ਬਾਹਰ ਸੀ। ਮੈਂ ਤੇ ਮੇਰੀ ਵਾਈਫ ਜੌਬ ਕਰਦੇ ਆ ਜਲੰਧਰ ਤੇ ਸਾਡੇ ਕੋਲ ਜਲੰਧਰ ਦੇ ਵਿੱਚ ਆਪਣਾ ਰੈਜ਼ੀਡੈਂਸ ਮਿਲਿਆ ਹੋਇਆ। ਅਸੀਂ ਉੱਥੇ ਵੀ ਰਹਿੰਦੇ ਹਾਂ, ਇੱਥੇ ਆਉਂਦੇ ਜਾਂਦੇ ਰਹਿੰਦੇ ਹਾਂ। ਤੇ ਪਿਛਲੇ ਅ, ਪੱਚੀ ਤਰੀਕ ਨੂੰ ਸਾਨੂੰ ਫੋਨ ਆਇਆ ਇੱਥੋਂ ਸਾਡੇ ਮਹੱਲੇ ਤੋਂ ਕਿ ਤੁਹਾਡੀ ਘਰ ਦੀ ਸਾਰੀ ਲਾਈਟਾਂ ਚੱਲਦੀਆਂ ਪਈਆਂ। ਤੇ ਅਸੀਂ ਉਹਨਾਂ ਸਾਨੂੰ ਪੁੱਛਿਆ, ਤੁਸੀਂ ਆਏ ਸੀ ਇੱਥੇ? ਕਿ ਨਹੀਂ। ਅਸੀਂ ਉਸੇ ਟਾਈਮ ਫਟਾਫਟ ਇੱਥੇ ਆਏ। ਜਦੋਂ ਆ ਕੇ ਦੇਖਿਆ ਤੇ ਲ- ਘਰ ਦਾ ਲੌਕ ਖੁੱਲ੍ਹਾ ਸੀ ਸਭ ਕੁਝ, ਤੇ ਪਿਛਲੀ ਬੈਕ ਸਾਈਡ ਤੋਂ ਉਹਨਾਂ ਨੇ ਇੱਕ ਦਰ- ਅਹ ਮਤਲਬ ਏਸੀ ਵਾਲਾ ਪੂਰਾ ਖੋਲ੍ਹ ਕੇ ਅੰਦਰ ਵੜ ਗਏ। ਅੰਦਰ ਵੜ ਕੇ ਉਹਨਾਂ ਨੇ ਚੋਰੀ ਕੀਤੀ ਹੋਈ ਸੀ ਸਾਰੀ ਚੀਜ਼ਾਂ ਦੀ।
ਕੀ ਕੀ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਮਤਲਬ ਕੋਠੀ 'ਚ ਕੁਝ ਨਹੀਂ ਛੱਡਿਆ ਜੀ, ਇੱਕ ਵੀ ਟੂਟੀ ਨਹੀਂ ਛੱਡੀ ਉਹਨਾਂ ਨੇ, ਇੱਕ ਵੀ ਕੋਈ ਚੀਜ਼ ਨਹੀਂ ਛੱਡੀ, ਨਾ ਰੈਫਰੀਜਰੇਟਰ, ਨਾ ਏਸੀ, ਨਾ ਵਾਸ਼ਿੰਗ ਮਸ਼ੀਨ, ਕੁਛ ਨਹੀਂ। ਕੱਪੜੇ ਜੋ ਜੋ ਮਿਲਿਆ ਉਹਨਾਂ ਨੂੰ, ਉਹਨਾਂ ਨੇ ਸਭ ਕੁਝ ਲੈ ਗਏ। ਬਸ ਸਿਰਫ ਪੱਖੇ ਰਹਿ ਗਏ ਉਹਨਾਂ ਕੋਲੋਂ, ਉਹ ਵੀ ਉਹਨਾਂ ਕੋਲ ਕੁਛ ਹੈ ਨਹੀਂ ਸੀ, ਘੋੜੀ ਵਗੈਰਾ ਕੁਝ ਹੈ ਨਹੀਂ ਸੀ ਜਿਹਨਾਂ ਨਾਲ ਕਰ ਪਾਏ। ਬਾਕੀ ਘਰ ਦਾ ਉਹਨਾਂ ਨੇ ਕੋਈ ਡਾਈਨਿੰਗ ਟੇਬਲ ਤੱਕ ਚੱਕ ਕੇ ਲੈ ਗਏ ਜੀ। ਇੰਨੀ ਉਹਨਾਂ ਦੀ ਹਿੰਮਤ ਕੀ ਡਾਈਨਿੰਗ ਟੇਬਲ ਕੀ ਸਾਰਾ ਕੁਝ ਚੱਕ ਕੇ ਲੈ ਗਏ। ਬਹੁਤ ਮਹਿੰਗੀ ਫਿਟਿੰਗ ਹੋਈ ਹੋਈ ਸੀ ਘਰ ਦੇ ਵਿੱਚ ਤੇ ਉਹਨਾਂ ਨੇ ਕੁਝ ਨਹੀਂ ਛੱਡਿਆ ਜੀ।
ਟੋਟਲ ਕਿੰਨਾ ਕੁ ਨੁਕਸਾਨ ਹੋਇਆ?
ਟੋਟਲ ਅੱਠ ਤੋਂ ਦਸ ਲੱਖ ਰੁਪਏ ਦਾ ਹੀ ਨੁਕਸਾਨ ਹੋਇਆ ਮੇਰਾ।
ਪੁਲਿਸ ਨੂੰ ਕੰਪਲੇਂਟ ਕੀਤੀ?
ਪੁਲਿਸ ਨੂੰ ਜੀ ਮੈਂ ਉਸੇ ਟਾਈਮ ਜਦੋਂ ਪੱਚੀ ਤਰੀਕ ਨੂੰ ਆਪਣਾ ਅ, ਮੈਨੂੰ ਇੱਥੇ ਪਤਾ ਲੱਗਾ, ਉਸੇ ਟਾਈਮ ਪੁਲਿਸ ਨੂੰ ਕੰਪਲੇਂਟ ਕੀਤੀ। ਪੁਲਿਸ ਦੀ ਗੱਡੀ ਇੱਥੇ ਆਈ, ਏਐਸਆਈ ਸੁਭਾਸ਼ ਆਏ ਇੱਥੇ, ਉਹਨਾਂ ਨੇ ਸਾਰੀ ਇਨਵੈਸਟੀਗੇਸ਼ਨ ਕੀਤੀ, ਉਹਨਾਂ ਨੇ ਫੋਟੋਜ਼ ਖਿੱਚੀਆਂ ਸਾਰੀਆਂ, ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਸੀ ਲਿਸਟ ਆਈਟਮ ਦੀ ਦੇ ਦਿਓ ਤਾਂ ਅਸੀਂ ਸੀਸੀਟੀਵੀ ਕੈਮਰਾ ਦੇਖਾਂਗੇ। ਮਗਰ ਮੈਂ- ਮੈਂ ਆਪ ਹੀ ਸੀਸੀਟੀਵੀ ਕੈਮਰਾ ਦੇਖੇ, ਸਾਡੇ ਲੱਗੇ ਹੋਏ ਸੀਸੀਟੀਵੀ ਕੈਮਰਾ। ਅਸੀਂ ਆਪ ਹੀ ਜਦੋਂ ਸੀਸੀਟੀਵੀ ਕੈਮਰਾ ਚੈੱਕ ਕੀਤੇ ਤਾਂ ਚੋਰਾਂ ਦੀ ਸਾਨੂੰ ਸ਼ਰੇਆਮ ਦੀ ਫੁਟੇਜ ਮਿਲ ਰਹੀ ਹੈ ਪ੍ਰੋਪਰ ਵਿਦ ਫੇਸ। ਉਹਨਾਂ ਨੂੰ ਕੋਈ ਡਰ ਨਹੀਂ ਸੀ, ਉਹਨਾਂ ਦਾ ਪੂਰਾ ਗਿਰੋਹ ਸੀ ਬਹੁਤ ਵੱਡਾ, ਉਹ ਚੋਰੀ ਕਰਕੇ ਗਏ ਲੱਗੇ ਜੀ।
ਕਿੰਨੇ ਕੁ ਜਣਿਆਂ ਦਾ ਗਰੋਹ ਹੈ?
ਜੀ, ਉਹ ਟੋਟਲ ਅੱਠ ਜਣਿਆਂ ਦਾ ਗਿਰੋਹ ਸੀ।
ਠੀਕ ਹੈ।
ਹਾਂਜੀ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪਾ- ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇੱਥੇ ਐਨ ਆਰ ਆਈਜ਼ ਰਹਿੰਦੇ ਆ ਸਾਰੇ ਜੀ, ਮੇਰਾ ਵੀ ਬ੍ਰਦਰ, ਸਾਰੇ ਅਸੀਂ ਐਨ ਆਰ ਆਈਜ਼ ਆ ਟੋਟਲੀ, ਤੇ ਅਸੀਂ ਆਪਣੀ ਕੋਠੀਆਂ ਬੇਪਰਵਾਹ ਇੱਥੇ ਛੱਡ ਕੇ ਜਾਈਏ। ਜੇ ਇਹੀ ਹਾਲ ਰਿਹਾ ਤਾਂ ਜੀ ਇੱਥੇ ਕਿਸੇ ਨੇ ਰਹਿਣਾ ਨਹੀਂ ਹੈ, ਪੰਜਾਬ ਸਾਰਿਆਂ ਨੇ ਛੱਡ ਕੇ ਚਲੇ ਜਾਣਾ ਜੀ, ਕਿਉਂਕਿ ਇਦਾਂ ਸਾਡੀ ਇੱਥੇ ਕੋਠੀਆਂ ਆ, ਸਾਨੂੰ ਪ੍ਰੋਟੈਕਸ਼ਨ ਦੇਣ। ਸਾਡੀ ਕੋਠੀਆਂ 'ਚ ਘੱਟ ਤੋਂ ਘੱਟ ਸ਼ਰੇਆਮ ਇਦਾਂ ਕੋਈ ਬ- ਬੋਰੇ ਭਰ ਭਰ ਕੇ ਚੋਰੀ ਨਾ ਕਰਕੇ ਲੈ ਜਾਵੇ ਕਿ ਕੋਈ ਛੱਡੇ ਹੀ ਨਾ, ਟੂਟੀਆਂ, ਦਰਵਾਜ਼ੇ, ਇਹ ਚੀਜ਼ਾਂ ਪੱਟ ਕੇ ਲੈ ਜਾਣ। ਇਹ ਤਾਂ ਹੱਦ ਹੋਵੇ, ਪ੍ਰਸ਼ਾਸਨ ਨੂੰ ਕੁਝ ਪਤਾ ਨਹੀਂ ਲੱਗ ਰਿਹਾ ਕਿ ਕੀ ਹੋ ਰਿਹਾ ਹੈ। ਇਹ ਬੰਦੇ ਚੋਰ ਹੈ, ਕਿਤੇ ਇੱਥੇ ਦੇ ਹੀ ਹੈ, ਕਿਤੇ ਬਾਹਰ ਦੇ ਤਾਂ ਹੈ ਨਹੀਂ। ਸਾਡੇ ਕੋਲ ਸ਼ਰੇਆਮ ਸਾਰੇ ਲੇਡੀ ਵੀ ਹੈ ਵਿੱਚ ਇਨਕਲੂਡਡ, ਬੰਦੇ ਵੀ ਇਨਕਲੂਡਡ ਆ, ਰੇਕੀ ਕਰਦੇ ਆ, ਫਿਰ ਉਸ ਤੋਂ ਬਾਅਦ ਕੋਠੀ ਨੂੰ ਨਿਸ਼ਾਨਾ ਬਣਾਉਂਦੇ ਆ। ਸਾਰਿਆਂ ਦੀ ਫੁਟੇਜ ਸਾਡੇ ਕੋਲ ਪ੍ਰੋਪਰ ਪਈ ਹੈ ਜੀ। ਹੁਣ ਸਾਡੇ ਕੋਲ ਫੁਟੇਜ ਲੈਣ ਤੇ ਪੁਲਿਸ ਵਾਲਿਆਂ ਦਾ ਇੱਕ ਦਿਨ ਚ ਕੰਮ ਇਹ ਖਤਮ ਕਰਨ।
ਪੁਲਿਸ ਆਈ ਸੀ ਮੌਕੇ ਤੇ?
ਲੇਕਿਨ ਮੌਕੇ ਤੇ ਪੁਲਿਸ ਆਈ ਹੈ, ਲੇਕਿਨ ਬਾ- ਉਸ ਤੋਂ ਬਾਅਦ ਕੋਈ ਐਕਸ਼ਨ ਨਹੀਂ ਲਿੱਤਾ ਗਿਆ ਜੀ। ਇਹ ਬੰਦੇ ਹੁਣ ਤੱਕ ਫੜੇ ਜਾਣੇ ਚਾਹੀਦੇ ਸੀ, ਕਿਉਂਕਿ ਹੁਣ ਤੱਕ ਤਾਂ ਇਹਨਾਂ ਨੇ ਅਹ, ਮਤਲਬ ਅੱਜ ਅਠਾਈ ਤਰੀਕ ਹੋ ਗਈ ਹੈ ਜੀ, ਬੰਦੇ ਹੁਣ ਅ, ਇਸ ਤੋਂ ਵੱਧ ਮਤਲਬ ਵੇਟ ਨਹੀਂ ਕਰਨੀ ਚਾਹੀਦੀ, ਤੇ ਫੁਟੇਜ ਹੈਗੀ ਹੈ ਤਾਂ ਬੰਦਿਆਂ ਨੂੰ ਫੜਨਾ ਚਾਹੀਦਾ, ਕਿਉਂਕਿ ਸਾਡਾ ਬਹੁਤ ਨੁਕਸਾਨ ਹੋ ਗਿਆ ਜੀ।
ਕੋਈ ਸੋਨਾ ਚਾਂਦੀ ਵਗੈਰਾ ਵੀ ਸੀਗਾ?
ਜੀ ਬਿਲਕੁਲ, ਸਾਡੇ ਚਾਂਦੀ ਦੇ ਬਰਤਨ, ਸੋਨੇ ਦੀ ਚੇਨਾਂ, ਤਾਂਬੇ ਦੇ ਬਰਤਨ, ਪਿੱਤਲ ਦੇ ਬਰਤਨ, ਸਟੀਲ ਦੇ ਬਰਤਨ, ਮਤਲਬ ਤੁਸੀਂ ਮੰਨੋਗੇ ਨਹੀਂ, ਘੱਟ ਤੋਂ ਘੱਟ ਨਹੀਂ ਤਾਂ ਇਹ ਚਾਰ ਪੰਜ ਸੌ ਕਿਲੋ ਦੇ ਬਰਤਨ ਬਰਤਨ ਹੀ ਸਾਡੇ ਘਰ ਚ ਪਏ ਸੀ ਪੁਰਾਣੇ, ਸਟੀਲ ਦੇ ਮਿਲਾ ਕੇ, ਸਾਰਾ ਐਲੂਮੀਨੀਅਮ ਸਭ ਕੁਝ ਮਿਲਾ ਕੇ, ਇਹ ਸਭ ਗਾਇਬ ਕਰਕੇ ਲੈ ਗਏ। ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ।
ਸਰ, ਕੀ ਨਾਮ ਜੀ?
ਮੇਰਾ ਨਾਮ ਨਰਿੰਦਰ ਸ਼ਰਮਾ, ਮੈਂ ਨਿਊ ਦਰਸ਼ਨ ਨਗਰ ਸ਼ੰਕਰ ਰੋਡ ਨਕੋਦਰ ਦਾ ਵਾਸੀ ਹਾਂ। ਸਾਡੇ ਇਸ ਮੁਹੱਲੇ ਦੇ ਵਿੱਚ ਇਹ ਚੌਥੀ ਚੋਰੀ ਹੋ ਰਹੀ ਹੈ। ਉਹ ਕੋਠੀਆਂ ਜਿਹੜੀਆਂ ਬੰਦ ਪਈਆਂ, ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਆ। ਇਹ ਜਿਹੜਾ ਵੀ ਗਰੋਹ ਹੈਗਾ, ਇਹਨੂੰ ਜਲਦੀ ਤੋਂ ਜਲਦੀ ਕਾਬੂ ਕਰਨਾ ਚਾਹੀਦਾ ਹੈ ਔਰ ਇਸ ਕੋਠੀ ਦੇ ਵਿੱਚ ਜਿਨ੍ਹਾਂ ਨੇ ਵੀ ਇਹ ਚੋਰੀ ਕੀਤੀ ਆ, ਉਹਨਾਂ ਦੀਆਂ ਸਾਰੀਆਂ ਸਾਡੇ ਕੋਲ ਵੀਡੀਓ ਕਲਿੱਪ ਹੈਗੀਆਂ ਬਾਈ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਗਰੋਹ ਨੂੰ ਫੜਿਆ ਜਾਵੇ ਔਰ ਅਗਾਂਹ ਤੋਂ।
ਇਸ ਚੋਰ ਗਰੋਹ ਨੂੰ ਮ- ਨੱਥ ਪਾਈ ਜਾਵੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ ਔਰ ਇਸ ਕੋਠੀ ਦੀ ਜੋ ਵੀ ਮਾਲੀ ਨੁਕਸਾਨ ਕੀਤਾ ਇਹਨਾਂ ਨੇ, ਉਹਨਾਂ ਤੋਂ ਰਿਕਵਰ ਕੀਤਾ ਜਾਵੇ। ਅਸੀਂ ਪ੍ਰਸ਼ਾਸਨ ਤੋਂ ਫਿਰ ਦੁਬਾਰਾ ਮੰਗ ਕਰਦੇ ਹਾਂ, ਪਰ ਪ੍ਰਸ਼ਾਸਨ ਕੋਈ ਵੀ ਇਸ ਗੱਲ ਵੱਲ ਧਿਆਨ ਨਹੀਂ ਦੇ ਰਿਹਾ। ਕੱਲ ਇਸ਼ਾਨ ਸਿਟੀ ਨਕੋਦਰ ਦੇ ਵਿੱਚ ਕੰਪਲੇਂਟ ਦੇਣ ਗਿਆ, ਪਰ ਉੱਥੇ ਕਿਸੇ ਨੇ ਵੀ ਇਹਦੀ ਕੰਪਲੇਂਟ ਲੈਣ ਤੋਂ ਮਤਲਬ ਗ- ਮਤਲਬ ਕੰਪਲੇਂਟ ਲੈਣ ਤੋਂ ਗੁਰੇਜ਼ ਕੀਤਾ ਕਿ ਐਕਸੈਪਟ ਨਹੀਂ ਕੀਤੀ। ਫਿਰ ਸੁਭਾਸ਼ ਕੁਮਾਰ ਜਿਹੜਾ ਏਐਸਆਈ ਆ, ਉਹਨਾਂ ਨੂੰ ਇਹ ਬਾਈ ਹੈਂਡ ਦੇ ਆਇਆ। ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਜੀ ਮੈਨੂੰ ਕੋਈ ਕੰਪਲੇਂਟ ਦੇ ਕੇ ਨਹੀਂ ਗਏ ਹੈਗੇ। ਅਸੀਂ ਪ੍ਰਸ਼ਾਸਨ ਨੂੰ ਔਰ ਸਿਟੀ ਥਾਣਾ ਔਰ ਥਾਣਾ ਇੰਚਾਰਜ ਨੂੰ ਵੀ ਅਹ, ਮਤਲਬ ਬੇਨਤੀ ਕਰਦੇ ਹਾਂ ਵੀ ਕਮ ਸੇ ਕਮ ਪਬਲਿਕ ਦੇ ਨਾਲ ਹੈਲਪਫੁਲੀ ਗੱਲ ਕਰਨੀ ਚਾਹੀਦੀ ਹੈ, ਅਗਲੇ ਦਾ ਦੁੱਖ ਦੇਖਣਾ ਚਾਹੀਦਾ। ਇਹ ਨਹੀਂ ਵੀ ਇਗਨੋਰ ਕਰਕੇ ਹਾਂਜੀ ਅਸੀਂ ਕਰਦੇ ਹਾਂ ਜੀ, ਉਹ ਅਸੀਂ ਕਰਦੇ ਹਾਂ। ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਦੇ ਵਿੱਚ ਜਲਦ ਤੋਂ ਜਲਦ ਇਸ ਕੇਸ ਦੀ ਮਤਲਬ ਇਨਕੁਆਇਰੀ ਕੀਤੀ ਜਾਵੇ ਔਰ ਸੀਸੀ ਫੁਟੇਜ ਅਸੀਂ ਸਾਰੀਆਂ ਇਹਨਾਂ ਨੂੰ ਦੇਣ ਨੂੰ ਤਿਆਰ ਆ, ਸਾਡੇ ਕੋਲ ਆ।